ਜਿਖੋ ਸਪੈਸ਼ਲ ਚੈਕਿੰਗ ਜਿਹੜੀ ਆ ਮਾੜੇ ਅਨਸਰਾਂ ਦੀ ਕੀਤੀ ਜਾ ਰਹੀ ਆ ਤਾਂ ਜੋ ਲੋਕਾਂ ਨੂੰ ਪੰਜਾਬ ਚ ਸਿਕਾਵਾ ਮਹਿਸੂਸ ਦਿੱਤਾ ਜਾ ਸਕੇ ਸੋ ਇਹਦੇ ਚ ਸਹਿਯੋਗ ਇਹ ਆ ਕਿ ਮਾੜੇ ਅਨਸਰ ਦੇ ਕਦੀ ਸਹਿਯੋਗ ਨਹੀਂ ਦੇਣਾ ਹੁੰਦਾ ਅਸੀਂ ਉਹਨਾਂ ਤੇ ਜਿਹੜੀ ਸਖਤ ਕਾਰਵਾਈ ਕਰ ਰਹੇ ਆ ਜਿਹੜਾ ਵੀ ਸਾਨੂੰ ਕੋਈ ਇਦਾਂ ਦਾ ਬੰਦਾ ਹੁੰਦਾ ਉਹਨੂੰ ਰਾਉਂਡ ਅਪ ਕਰਕੇ ਅਸੀਂ ਉਹਦੀ ਪੁੱਛਗਿੱਛ ਕਰਾਂਗੇ ਆਮ ਲੋਕਾਂ ਵੱਲੋਂ ਕਿਸ ਤਰ੍ਹਾਂ ਦਾ ਸਹਿਯੋਗ ਆਮ ਲੋਕ ਇਸ ਚੀਜ਼ ਨੂੰ ਠੀਕ ਸਮਝਦੇ ਆ ਕਿ ਪੁਲਿਸ ਜਿਹੜੀ ਆ ਚੈਕਿੰਗ ਕਰ ਰਹੀ ਆ ਪ੍ਰੋਪਰ ਚੈਕਿੰਗ ਚੱਲ ਰਹੀ ਆ ਸਾਡੇ ਪੂਰੇ ਜ਼ਿਲ੍ਹੇ ਦੀ ਪੂਰਾ ਡਿਸਟ੍ਰਿਕਟ ਸਾਡਾ ਜਿਹੜਾ ਮਜੀਟਾ ਹੈ ਸੀਲ ਕੀਤਾ ਹੋਇਆ ਔਰ ਹਰੇਕ ਸਬਡਿਵੀਜ਼ਨ ਦੇ ਵਿੱਚ ਅਲੱਗ-ਅਲੱਗ ਪੁਆਇੰਟਸ ਦੇ ਨਾਕੇ ਅਸੀਂ ਜਿਹੜੇ ਆ ਉਲਾਏ ਹੋਏ ਔਰ ਜੀਓਜ਼ ਕੋਲ ਚੈਕਿੰਗ ਕਰ ਰਹੇ ਕਿੰਨੀਆਂ ਟੀਮਾਂ ਜਿਹੜੀਆਂ ਵਾ ਬਣਾਈਆਂ ਗਈਆਂ ਸਾਡੇ ਜੀ ਸਾਰੇ ਜੀ ਜੀਓਜ਼ ਪਾ ਕੇ ਕਰੀਬ ਸਾਡੇ ਇਕੱਲੇ ਸਾਡੇ ਜਿਹੜਾ ਜ਼ਿਲ੍ਹੇ 'ਚ 25 ਤੋਂ 30 ਦੇ ਕਰੀਬ ਜਿਹੜੇ ਨਾਕੇ ਸਾਡੇ ਲੱਗੇ ਹੋਏ ਨੇ ਔਰ 10 ਤੋਂ 15 ਜੀਓਜ਼ ਜਿਹੜੇ ਬਾਹਰ ਨੇ ਸਰ ਜਿਹੜੀਆਂ ਪਿੰਡਾਂ ਦੇ ਵਿੱਚ ਅਨਾਉਂਸਮੈਂਟਾਂ ਕੀਤੀਆਂ ਜਾ ਰਹੀਆਂ ਵਾ ਐਂਟੀ ਗੈਂਗਸਟਰਾਂ ਦੇ ਖਿਲਾਫ ਜਾਂ ਫਿਰ ਨਸ਼ਾ ਤਸਕਰਾਂ ਦੇ ਖਿਲਾਫ ਅੱਜ ਜਿਵੇਂ ਚਾਤੀਵੇਂ ਥਾਣਾ ਵੱਲੋਂ ਵੀ ਜਿਹੜੀ ਐਨਾਨਸਮੈਂਟ ਕੀਤੀ ਗਈ ਸੀ ਤਾਂ ਹਰ ਥਾਣੇ ਵੱਲ ਜਿਹੜੇ ਨੇ ਐਨਾਨਸਮੈਂਟ ਕਰ ਲੈਣਾ ਪਿੰਡਾਂ ਦੇ ਵਿੱਚ ਪੁਲਿਸ ਨੂੰ ਸੰਜੋਗ ਕਿਸ ਤਰ੍ਹਾਂ ਦਾ ਮਿਲ ਗਿਆ ਦੇਖੋ ਸਾਡੀਆਂ ਵਿਲੇਜ ਡਿਫੈਂਸ ਕਮੇਟੀਆਂ ਬਣੀਆਂ ਹੋਈਆਂ ਲੋਕਾਂ ਨੂੰ ਔਰ ਖਾਸ ਕਰਕੇ ਬੱਚਿਆਂ ਨੂੰ ਸਾਡੀਆਂ ਪੁਲਿਸ ਟੀਮਾਂ ਚ ਜਾ ਕੇ ਬਰੀਫ ਕਰਦੀਆਂ ਨੇ ਕਿ ਮਾੜੇ ਸੰਗਤ ਚ ਨਾ ਬੈਠੋ ਮਾੜੇ ਕੰਮ ਨਾ ਮਾੜੇ ਨਤੀਜਾ ਚੱਕ ਚੰਗੇ ਇਨਸਾਨ ਬਣ ਕੇ ਦੇਸ਼ ਲਈ ਕੁਝ ਕਰ ਸਕੋ ਇਸ ਲਈ ਜਿਹੜੀਆਂ ਸਾਡੇ ਪੁਲਿਸ ਵੱਲੋਂ ਬਹੁਤ ਵਧੀਆ ਤਰੀਕੇ ਨਾਲ ਬਰੀਫ ਕੀਤਾ ਜਾ ਰਿਹਾ ਬੱਚਿਆਂ ਨੂੰ ਔਰ ਸਕੂਲਾਂ ਦੇ ਵਿੱਚ ਅੱਛਾ ਸਹਿਯੋਗ ਵੀ ਮਿਲ ਰਿਹਾ ਥੈਂਕ ਯੂ